ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera 855 ਤੇ। ਬਾਕੀ ਬਾਈ ਅੱਜ ਲੱਗੇ ਵੇ ਰੇਹ ਪਾਉਣ ਤੇ ਜੱਗੇ ਨਾਲ ਦਾ ਗੰਨਾ ਬੀਜ ਹੋ ਗਿਆ ਦਾ ਟਾਈਮ ਨਾਲੇ। ਉਹਦੇ ਬਾਅਦ ਆਪਣੇ ਹੁਣ ਰੇਹ ਪਾਉਣ ਲੱਗੇ ਵੇ ਆ ਬੰਦੇ। ਤੇ ਆਪਣੇ ਵਾਲਾ ਖੇਤ ਜੱਗੇ ਨਾਲ ਤੇ ਰੇਹ ਲੱਤਾ ਤਾਂ ਆਪਾਂ ਨੇ, ਤੇ ਉਹ ਆਪਾਂ ਪਾ ਰਹੇ ਹਾਂ ਹੁਣ। ਜੱਗੇ ਵੀਰ ਇਹਨਾਂ ਨੇ ਖਾਲੀ ਕਰਨਾ ਤਾਂ ਫਿਰ ਮੈਂ ਕਿਹਾ ਚਲੋ ਬਾਅਦ ਚੋਂ ਸਾਤੇ ਚੱਕ ਲਿਓ ਜਾਂ ਜਿਵੇਂ ਵੀ ਹੋਇਆ ਲੋਟ ਆਪਾਂ ਕਰ ਲਾਂਗੇ। ਤੇ ਰੇਹ ਲੱਗੇ ਵੇ ਸਵੇਰ ਦੇ ਪਾਉਣ। ਮੈਂ ਮਾੜਾ ਲੁਧਿਆਣੇ ਗਿਆ ਤਾਂ ਭਾਣਜੇ ਨਾਲ ਲੈ ਕੇ, ਤੇ ਕੰਮ ਜਿਹਾ ਤਾਂ ਇੱਕ ਉੱਥੇ ਗਏ ਵੇ ਤੇ ਬਾਅਦ ਚੋਂ ਹੁਣ ਆਇਆ ਮੈਂ। ਜੱਗੇ ਨੇ ਸਾਨੂੰ ਦੋ ਟਰਾਲੇ ਪਵਾਤੇ ਤੇ ਹੁਣ ਲੱਗੇ ਵੇ ਆ ਫਿਰ ਪਾਉਣ। ਤੇ ਆਹ ਤੀਆ ਟਰਾਲਾ ਲੱਗੀ ਜੀ। ਇਹ ਬੰਦੇ ਹਿੰਮਤ ਮਾਰਤੀ ਇਹਨਾਂ ਨੇ। ਆਹ ਤੁੰਨ ਦੇਣਾ ਰੇਹ ਨਾਲ ਤਾਂ ਆਪਾਂ ਨੇ ਖੇਤ। ਆਹ ਟਰੈਕਟਰ ਵੀ ਨਾਲ ਹੀ ਆਇਆ ਪਿਆ। ਤੇ ਹੁਣ ਸੁਹਾਗਾ ਮਾਰ ਦੇਣਾ। ਬਾਕੀ ਉਹ ਬੀਜ ਪਿਆ, ਬੀਜ ਬਚ ਗਈਆਂ 27 ਕੁ ਭਰੀਆਂ। ਤੇ ਬੀਜ ਵਿੱਚ ਆਪਾਂ ਨੂੰ 18 ਵੀ ਮਿਲ ਗਿਆ ਮਾੜਾ ਜਿਹਾ। ਜੱਗੇ ਪੰਡਤ ਕੋਲ ਥੋੜਾ ਜਿਹਾ ਬਚਿਆ ਪਿਆ, ਉਹ ਕਹਿੰਦਾ ਘਟਿਆ ਪਿਆ, ਤੇ ਉਹੀ ਆਪਾਂ ਨੇ ਪਾ ਦੇਣਾ ਹੁਣ। ਉਹ ਚੱਕ ਲਿਆਉਣਾ ਤੇ ਬਾਕੀ 27 ਕੁ ਭਰੀਆਂ ਆਏ, ਜਿਹੜੀ ਘਾਟ ਵਾਧ ਹੋਈ ਫਿਰ ਦੇਖਦੇ ਆ ਜਿਵੇਂ ਵੀ। ਤੇ ਅੱਧੀ ਇੱਕ ਸਾਈਡ ਆਪਾਂ ਨੇ 95 ਬੀਜ ਦੇਣਾ, ਇੱਕ ਸਾਈਡ 18, ਕਿਉਂਕਿ ਉੱਥੇ ਵੀ ਖੇਤ ਆਪਣੇ ਅਲੱਗ ਅਲੱਗ ਆ, ਕਿੱਲੇ ਇਕੱਠਾ ਨਹੀਂ ਹੈਗਾ ਟੱਕ, ਤੇ ਤਾਂ ਕਰਕੇ ਚੌਰਸ ਨਹੀਂ ਖੇਤ ਉਹ, ਫਿਰ ਅਲੱਗ ਅਲੱਗ ਬੀਜ ਦੂੰਗੇ ਆਪਾਂ ਜਿਵੇਂ ਵੀ ਲੋਟ ਲੱਗਿਆ, ਨਾਲੇ ਬੀਜ ਤਿਆਰ ਹੋ ਜਾਊਗਾ ਗਾਂ ਜੋਗਾ। ਬਾਕੀ ਹੁਣ ਲੱਗੇ ਵੇ ਆ। ਟਰਾਲਾ ਵੀ ਜੱਗੇ ਵੀਰ ਨਾਲ ਮਿਲ ਗਿਆ ਤਾਂ ਉਹਦੇ ਨਾਲ ਹੀ ਆਪਾਂ ਨੇ ਪਾਤਾ ਰੇਹ, ਕਿਉਂਕਿ ਫਿਰ ਆਪਣੇ ਆਪ ਦਾ ਬੈੱਡ ਖੋਲਣਾ ਪੈਣਾ, ਤਾਂ ਫਿਰ ਇਹਨੂੰ ਧਵਾ ਦੂੰਗੇ ਹੁਣ ਟਰਾਲੇ ਨੂੰ। ਖੇਤ ਦੇਖੋ ਬਾਈ, ਅਜੇ ਦਾਵਾ ਰਿਹਾ ਬੰਦਾ ਪਿਆ ਕਰਕੇ। ਤੇ ਹੁਣ ਇਹਦੇ ਪਰ ਸੁਹਾਗਾ ਮਾਰ ਦੇਣਾ ਨਾਲ ਦੀ ਨਾਲ, ਉਹਦੇ ਬਾਅਦ ਤਿਆਰ ਕਰ ਦੇਣਾ ਖੇਤ ਅੱਜ। ਤੇ ਸਵੇਰੇ ਆਪਾਂ ਨੇ ਬਿਜਾਈ ਸ਼ੁਰੂ ਕਰ ਦੇਣੀ, ਕਿਉਂਕਿ ਕਿਣੀਆਂ ਵੀ ਆ ਗਈਆਂ ਦੀਆਂ ਖਾਸੀਆਂ। ਲੁਧਿਆਣੇ ਬਾਈ ਮੀਂਹ ਪੈਂਦਾ ਤਾ ਥੋੜਾ ਥੋੜਾ ਜਿਹਾ, ਤੇ ਆਪਣੇ ਵੀ ਕਿਣੀਆਂ ਜਿਹੀਆਂ ਪੈ ਗਈਆਂ। ਆਹ ਟਰੈਕਟਰ ਤੇ ਬਾਕੀ ਹੁਣ ਦੇਖਦੇ ਆ, ਅੱਜ ਤਿਆਰ ਕਰਕੇ ਖੇਤ ਛੱਡ ਦੇਣਾ, ਸਵੇਰੇ ਆਪਾਂ ਸਿਆੜਾ ਕੱਢ ਦੇਣਾ। ਬਾਕੀ ਹੁਣ ਰੇਹ ਪਾ ਕੇ ਫਿਰ ਲਿਆਉਂਦੇ ਆ ਸੁਹਾਗਾ, ਸੁਹਾਗਾ ਮਾਰ ਕੇ ਫਿਰ ਰੂਟਾਵੇਟਰ ਮਾਰ ਦੇਣਾ। ਕਾਸ਼ੀਵੀਰ ਵਾਲਾ ਹੀ ਰੂਟਾਵੇਟਰ ਮਾਰੂੰਗੇ ਬਾਈ, ਆਫ ਦਾ ਛੇਤੀ ਕੰਮ ਨਿਬੇੜਦਾ ਨਾਲੇ। ਉਹੀ ਮਾਰ ਕੇ ਦੇਖੂਗੇ ਆਪਾਂ ਹੁਣ ਰੇਹ। ਸੂਰਜ ਫੇਰ ਚਮਕ ਗਿਆ ਦੁਬਾਰੇ।
ਹੁਣ ਦੱਬ ਮਾਰੇ ਪਾ ਦੇਣਾ ਬਾਈ, ਪੰਜ ਚਾਰ, ਤਿੰਨ ਟਰਾਲੇ ਹੋ ਗਏ, ਪੰਜ ਟਰਾਲੇ ਘੱਟੋ ਘੱਟ ਪਾ ਦੇਣੇ। ਚਾਰ ਨਾਲ ਵੀ ਸਰਦਾ ਹੋਇਆ ਚਾਰ ਆ, ਕਿਉਂਕਿ ਆਹੀ ਰਹਿ ਗਈ ਜਗ੍ਹਾ, ਇੱਕ ਟਰਾਲੇ 'ਚ ਸਰ ਜਾਣਾ। ਤੇ ਘਾਟ ਵਾਧ ਹੋਈ ਫਿਰ ਪਾ ਦਿੰਦੇ ਹੋਰ, ਤੇ ਉਹ ਸਾਈਡ ਪਾ ਦੂੰਗੇ ਮਾੜਾ ਮਾੜਾ ਫਿਰ। ਲਓ ਵੀ ਸੁਹਾਗਾ ਮਾਰਤਾ ਆਪਾਂ ਨੇ ਤੇ ਹੁਣ ਰੂਟਾਵੇਟਰ ਮਾਰਨ ਲੱਗੇ ਵੇ ਆ। ਤੇ ਜੱਗੇ ਨਾਲ ਰੂਟਾਵੇਟਰ ਪਾ ਕੇ ਲਿਆਂਦਾ 8 ਫੁੱਟਾ। ਆਪਣੇ ਵਾਲੇ ਰੂਟਾਵੇਟਰ ਦੀ ਸ਼ਾਫਟ ਨਹੀਂ ਲੱਭਦੀ ਹੈਗੀ, ਪਤਾ ਨਹੀਂ ਕੋਈ ਲੈ ਗਿਆ, ਮੁੜ ਕੇ ਦੇ ਕੇ ਨਹੀਂ ਗਿਆ। ਤੇ ਉਹਦੇ ਕਰਕੇ ਫਿਰ ਹੁਣ ਆਹ ਪਾ ਕੇ ਲਿਆਂਦਾ, ਕਿਤੇ ਨਾ ਜਾ ਕੇ ਹੁਣ ਸ਼ਾਫਟ ਦੇ ਕੇ ਆਉਂਦਾ ਮੈਂ। ਆ ਜਦ ਕੰਮ ਪੈਂਦਾ ਉਦੋਂ ਹੀ ਯਾਦ ਆਉਂਦੀ ਹੈ, ਨਹੀਂ ਤਾਂ ਪਹਿਲਾਂ ਭੁੱਲੇ ਵੀ ਤੇ ਵੀ ਚੱਲ ਕੇ ਕੌਣ ਲੈ ਗਿਆ, ਦੇ ਦੂੰਗਾ। ਤਾਂ ਜਿੱਦਾਂ ਕੰਮ ਪੈਂਦਾ ਫਿਰ ਉਦਣ ਯਾਦ ਆਉਂਦੀ ਵੀ ਭਾਈ ਸ਼ਾਫਟ ਲੈ ਗਿਆ ਤਾਂ ਕੋਈ। ਤੇ ਬਾਕੀ ਹੁਣ ਲੱਗੇ ਪਏ ਵਾਹੀ ਕਰਨ, ਬਣਾਉਂਦੇ ਖੇਤ ਦੀ ਮਲਾਈ ਐਨ ਚੰਗੀ ਤਰ੍ਹਾਂ। ਇਹ ਲੋਜ ਛੱਡਿਆ ਪਿਆ ਆਪਾਂ ਨੇ ਪੂਰਾ ਥੱਲੇ। ਇਹਦੀਆਂ ਪੱਤੀਆਂ ਵੀ ਤਿੱਖੀਆਂ ਬਹੁਤ ਆ, ਉਹਦੇ ਕਰਕੇ ਪਟਾਈ ਵਧੀਆ ਕਰਦਾ ਇਹ। ਆ ਦੇਖ ਲਓ, ਤੀਏ ਲੋਚ 1400 ਚੱਕਰਾਂ ਦਾ ਛੱਡਿਆ, ਦੇਖ ਲਓ। ਜਮਾਂ ਹੀ 1400 ਚੱਕਰ ਆ, 1450, 1500 ਬਸ, 1500 ਚੱਕਰ ਆ। ਇੰਨੇ ਕੁ ਚੱਕਰ ਲੋਟ ਕੇ ਚੱਲਦਾ, 50 ਕੁ ਚੱਕਰ ਲੋਟ ਦਾ ਇਹ। ਇਹ ਲੋਚ ਨਾਰਮਲ ਚੱਲ ਰਿਹਾ। ਵਧੀਆ ਹੁਣ ਟਰੈਕਟਰ ਦੀ ਬਾਈ ਆਪਾਂ ਨੂੰ ਦਿਲ ਖੁਸ਼ ਆ ਆਪਣਾ, ਵੀ ਆਪਾਂ ਜੋ ਚਾਹੀਦਾ ਤਾਂ ਉਹ ਮਿਲ ਗਿਆ। ਆਪਾਂ ਜ਼ਿਆਦਾ ਧੱਕੇ ਵਾਲਾ ਕੰਮ ਤਾਂ ਆਪਾਂ ਨੇ ਇੱਥੇ ਲੈਣਾ ਨਹੀਂ, ਜਿਹੜਾ ਕੰਮ ਲੈਣ ਵਾਲਾ ਹੈ ਉਹ ਪੂਰਾ ਖੇਤੀ ਵਾਲਾ ਪੂਰਾ ਐਨ ਵਧੀਆ ਕਰੂੰਗਾ। ਇਹਤੇ ਨਹੀਂ ਹੁਣ ਜਵਾਬ ਦਿੰਦਾ। ਜਵਾਬ ਪਹਿਲਾਂ ਵੀ ਨਹੀਂ ਦਿੰਦਾ ਤਾ, ਪਹਿਲਾਂ ਬਸ ਤੇਲ ਦੀ ਥੋੜੀ ਜ਼ਿਆਦਾ ਹੋ ਗਿਆ ਤਾ ਵੀ ਤੇਲ ਜ਼ਿਆਦਾ ਖਾਣ ਲੱਗ ਗਿਆ ਤਾ, ਤੇ ਤਾਂ ਕਰਕੇ ਫਿਰ ਆਪਾਂ ਨੇ ਕੰਮ ਕਰਾਇਆ ਉਹਦਾ। ਤੇ ਹੁਣ ਪਾਉਂਦੇ ਆ, ਕਰਦੇ ਆ ਰੂਟਾਵੇਟਰ ਨਾਲ ਤਿਆਰ ਖੇਤ। ਸਵੇਰੇ 6 ਵਜੇ ਦਾ ਟਾਈਮ ਦੇ ਦਿੱਤਾ ਬਈਆਂ ਨੂੰ, 6 ਵਜੇ ਉਹਨਾਂ ਨੇ ਆ ਜਾਣਾ ਤੇ ਫਿਰ ਗੰਨੇ ਦੀ ਬਿਜਾਈ ਕਰਦੇ 6 ਵਜੇ ਤੇ। 6 ਵਜੇ ਉਹਨਾਂ ਨੇ ਆ ਕੇ ਬੀਜ ਘੜਨ ਲੱਗ ਜਾਣਾ, ਫਿਰ ਆਪਾਂ ਜਦ ਚਾਹ ਚੂਹ ਲੈ ਕੇ ਆਉਂਗੇ ਤੇ ਸਿਆੜ ਕੱਢ ਦੂੰਗੇ। ਬਾਕੀ ਪਰਚੀ ਵੀ ਆਉਣੇ ਵਾਲੀ ਆ, 150 ਨੰਬਰ ਵਿੱਚ ਆ ਤੇ ਡੇਲੀ ਹੁਣ ਸਪਲਾਈ ਨਿਕਲਦੀ ਆ, ਵੈਸੇ ਆਏ ਜਾਣੀ ਪਰਚੀ 3-4 ਦਿਨਾਂ 'ਚ। ਫਿਰ ਗੰਨੇ ਦਾ ਵੀ ਕੱਢਣਾ ਆਪਾਂ ਨੇ। ਬੀਜ ਬਾਈ ਸਾਰਾ ਹੀ ਦੇਣਾ ਹੁਣ, ਬਾਕੀ ਜਿਹੜਾ ਵਿੱਚ ਨੂੰ ਕੱਢਣਾ ਲੀਕ ਪੈਣੀ ਆ, ਉਹ ਫਿਰ ਦੇਖੀ ਜਾਊਂਗੇ, ਫਿਰ ਵਿੱਚ ਦੁਬਾਰੇ ਬੀਜ ਦਾਂਗੇ। ਨਹੀਂ ਆਪਾਂ ਨੇ ਬੀਜ ਹੁਣ ਇੱਕ ਵਾਰੀ ਸਾਰਾ ਹੀ ਦੇਣਾ। ਬਾਕੀ ਹੁਣ ਲੱਗੇ ਵੇ ਆ, ਕਰਦੇ ਬਿਜਾਈ ਬਾਈ।
ਲਓ ਵੀ, ਬਿਜਾਈ ਸ਼ੁਰੂ ਕਰਤੀ ਆਪਾਂ ਨੇ। ਤੇ ਸਵੇਰੇ ਪਹਿਲਾਂ ਗੰਨਾ ਵਢਾ ਕੇ ਲਿਆਇਆ, ਉਧਰ ਉਹ ਟਰਾਲਾ ਲੱਗਿਆ ਪਿਆ। ਤੇ ਪੰਡਤ ਵਾਲਾ ਗੰਨਾ ਤਾਂ ਬਈ ਘਟ ਗਿਆ ਉਹਦਾ ਵੀ, ਪੂਰਾ ਜਿਹਾ ਹੀ ਹੋਇਆ, ਇੱਕ ਦੋ ਭਰੀਆਂ ਬਚੀਆਂ। ਤੇ ਜਦ ਬਿਜਾਈ ਕਰ ਰਹੇ ਤੇ ਉਹ ਕਹਿੰਦਾ ਵੀ ਤੂੰ ਕਢਾ ਲਿਆ ਗੰਨਾ, ਤਾਂ ਆਪਾਂ ਫਿਰ ਕਢਵਾ ਲਿਆ ਇਹ ਤੇ ਗੰਨਾ। ਬਾਕੀ ਹੁਣ ਬਿਜਾਈ ਚੱਲ ਰਹੀ ਆ ਆਪਣੀ। ਤੇ ਜੱਗੇ ਵੀਰੇ ਨਾਲ ਟਰੈਕਟਰ ਲੈ ਕੇ ਆਇਆ, ਕਿਉਂਕਿ ਆਪਣੇ ਵਾਲੇ ਚੌੜੇ ਟਾਇਰ ਆ, ਫਿਰ ਸਿਆੜ ਚ ਗੇਰਨਾ ਪੈਣਾ। ਤੇ ਪੰਡਤ ਵੀ ਐਂ ਕਹਿੰਦਾ ਤਾ ਵੀ ਲੈ ਜਾ ਚੱਲ, ਵੀ ਗੰਨਾ ਖੜਾ ਕਰਾਂ ਹਲ ਪਾਉਣੇ ਨੂੰ, ਵੀ ਉਹਦੇ ਨਾਲ ਬੀਜ ਲੈ। ਫਿਰ ਮੈਂ ਕਿਹਾ ਚੱਲ ਕਾਹਨੂੰ ਭੱਜ ਨੱਠ ਕਰਨੀ ਆ। ਇੱਧਰ ਇਹਨਾਂ ਨੇ ਵੀ ਗੰਨਾ ਘਟਿਆ ਵਾ ਤੇ ਇਹ ਵੀ ਲੇਟ ਹੁੰਦੇ ਤੇ ਦੋਨੇ। ਤਾਂ ਕਰਕੇ ਫਿਰ ਆਪਾਂ ਹੁਣ ਟਰੈਕਟਰ ਹੀ ਲਿਆ ਤੇ ਆਪਣੇ ਵਾਲੇ ਹਲ ਪਾ ਕੇ, ਆਪਣੇ ਵਾਲੇ ਨਾਲ ਉਹ ਟਰਾਲਾ ਖੜਾਇਆ ਪਿਆ ਪਾ ਕੇ। ਸਿਆੜ ਕੱਢ ਹੋਣਾ ਤੇ ਇਹਦੀ ਲਿਫਟ ਥੋੜੀ ਜਿਹੀ ਕਸੂਤੀ ਜਿਹੀ ਆ, ਜੇ ਮਾੜੀ ਜਿਹੀ ਵੀ ਹਿਲਾਉਂਦੇ ਆ ਤਾਂ ਜ਼ਿਆਦਾ ਉੱਪਰ ਚੱਕ ਲੈਂਦਾ ਕਈ ਵਾਰ ਥੱਲੇ, ਤੇ ਉਹ ਨਹੀਂ ਲੋਟ ਆ ਰਹੀ ਇਹਦੀ। ਲਿਫਟ ਦੀ ਸੈਟਿੰਗ ਹੋਣੇ ਵਾਲੀ ਆ ਥੋੜੀ। ਕਈ ਸਿਆੜ ਫਿਰ ਉੱਚੇ ਕੱਢ ਦਿੰਦਾ, ਨੀਵੇਂ ਕਰ ਦਿੰਦਾ, ਜੇ ਮਾੜੀ ਮੋਟੀ ਹਿਲਾਉਂਦੇ ਆ ਡੂੰਘੇ ਚਲੇ ਜਾਂਦੇ। ਹੁਣ ਮਾੜੀ ਸੈੱਟ ਜਿਹੀ ਕਰਕੇ ਬੰਨੀ ਆ ਤੇ ਹੁਣ ਫਿਲਹਾਲ ਠੀਕ ਚੱਲ ਰਿਹਾ। ਬਾਕੀ ਬਈ ਰੇਹ ਪਾ ਕੇ ਆਪਾਂ ਨੇ ਮਲਾਈ ਬਣਾ ਦਿੱਤੀ ਸੀ ਖੇਤ ਦੀ ਰਾਤ। ਤੇ ਸ਼ੱਕਰ ਵਰਗਾ ਬਣਾਇਆ ਪਿਆ ਇਹਨੇ ਖੇਤ, ਪਾੜ ਪਾ ਕੇ। ਰਾਤੇ ਵਾਹ ਗਿਆ ਤਾਂ ਫਿਰ ਮੈਂ ਨਿਬੇੜ ਤਾ ਕੰਮ ਇਹਦਾ। ਤੇ ਹੁਣ ਸਵੇਰ ਦੇ ਲੱਗੇ ਹੋਏ ਸਿਆੜ ਕੱਢਣ। ਤੇ ਹੁਣ ਨਾਲ ਦੀ ਨਾਲ ਆਪਾਂ ਨੇ ਮਿੱਟੀ ਪਵਾ ਦੇਣੀ ਆ ਇਹਦਾ ਤੇ ਪੈਰਾਂ ਨਾਲ, ਜੇ ਤਾਂ ਨੇ ਪਾਤੀ ਤਾਂ ਠੀਕ ਆ, ਜੇ ਟਾਈਮ ਹੋਇਆ, ਨਹੀਂ ਤਾਂ ਫਿਰ ਆਪੇ ਪਾ ਦੇਣੀ। ਪਾਉਣੀ ਪੈਰਾਂ ਨਾਲ ਆ ਇਹਦੇ। ਤੇ ਨਾਲ ਲੱਗਦੇ ਬੂਟੇ ਲਾ ਕੇ ਹੁਣ ਜੱਗੇ ਨਾਲ ਟੋਏ ਕਢਾਉਣੇ ਪਹਿਲਾਂ ਆਪਾਂ, ਮਸ਼ੀਨ ਇੰਜਣ ਵਾਲਾ ਲਿਆਂਦਾ, ਟੋਇਆਂ ਵਾਲਾ ਬਰਮਾ, ਤੇ ਫਿਰ ਆਪਣੇ ਕੱਢ ਲਾਂਗੇ ਜੱਗੇ ਨੂੰ ਲਾ ਕੇ ਨਾਲ। ਤੇ ਨਿਸ਼ਾਨੀਆਂ ਦਾ ਹੀ ਐਵੇਂ ਨਿਸ਼ਾਨੀ ਨਿਸ਼ੂਨੀਆਂ ਲਾ ਕੇ ਮਿੰਟੋ ਮਿੰਟੀ ਮਾਰਨੇ ਟੋਏ ਕੱਢ ਕੇ। ਤੇ ਬਾਕੀ ਹੁਣ ਕੱਢਦੇ ਆ ਟੋਏ, ਫਿਰ ਇਹਨਾਂ ਨੂੰ ਰੋਟੀ ਲਿਆਉਣੇ, ਰੋਟੀ ਬਣਦੀ ਇਹਨਾਂ ਨੂੰ।
ਨਾਲ ਦੀ ਨਾਲ ਬਿਜਾਈ ਕਰੀ ਜਾਂਦੇ ਆ। ਪੰਜ ਬੰਦੇ ਆ ਨਾ, ਖਿੱਚਿਆ ਪਿਆ ਕੰਮ। ਗੰਨਾ ਬੀਜਦੇ ਬਹੁਤ ਸੋਹਣਾ ਬਾਈ, ਅੱਖ ਵੀ ਬਿਨਾਂ ਕਹੇ ਤੇ ਛੋਟੀ ਵੱਢਦੇ ਆ ਪੱਛੀ। ਤੇ ਉਹ ਲੰਬੜਦਾਰ ਆ ਸ਼ੰਕਰ। ਲਓ ਵੀ, ਤੇ ਬਿਜਾਈ ਦਾ ਕੰਮ ਤਾਂ ਨਿਬੜ ਗਿਆ। ਤੇ ਬਾਕੀ ਡਾਏ ਦਾ ਥੈਲਾ ਵੀ ਪਾਤਾ ਆਪਾਂ ਨੇ। ਤੇ ਆਹ ਖੁੰਝੇ ਖਾਂਝੇ ਤਾਂ ਇਹਨੇ ਦੱਬ ਦੀ ਤੀ ਪੱਛੀਆਂ, ਤੇ ਆਹ ਸਾਈਡਾਂ ਵਾਲੀਆਂ ਵੀ। ਬਾਕੀ ਹੁਣ ਮਿੱਟੀ ਪਾਉਣ ਲਾਤੇ ਬੰਦੇ, ਪੈਰਾਂ ਨਾਲ ਮਿੱਟੀ ਪਵਾ ਦੇਣੀ। ਤੇ ਮਿੱਟੀ ਪਵਾ ਕੇ ਉਹ ਦੋ ਖੁੰਝੇ ਰਹਿੰਦੇ, ਉਹਨਾਂ ਨੂੰ ਵੀ ਆਪਾਂ ਪੱਛੀਆਂ ਜਿਹੀਆਂ ਦੱਬ ਦਈਏ। ਉਹ ਸਿਆੜ ਬਾਅਦ ਚੋਂ ਕੱਢੇ ਤੇ ਹੁਣ। ਬਾਕੀ ਬਈ ਹੁਣ ਬੂਟੇ ਵਾਲਿਆਂ ਨੂੰ ਦੇਖਦੇ ਆ, ਜੇ ਮਿਲ ਜਾਵੇ ਲੇਬਰ। ਜੇ ਲੇਬਰ ਮਿਲ ਗਈ ਤਾਂ ਠੀਕ ਆ, ਨਹੀਂ ਫਿਰ ਆਪੇ ਲੱਗ ਜਾਣਾ, ਕਿਉਂਕਿ ਬੂਟੇ ਲੇਟ ਹੁੰਦੇ ਆ, ਨਹੀਂ ਤਾਂ ਆਪੇ ਲਾ ਦੇਣੇ ਤੇ। ਤੇ ਇੱਕ ਬੰਦਾ ਦਿਹਾੜੀ 'ਤੇ ਰੱਖ ਕੇ ਆਪਾਂ ਨੇ, ਆਹ ਜੱਗਾ ਵੀ ਉੱਧਰ ਲੱਗਿਆ ਹੋਇਆ, ਜੱਗਾ ਮਸ਼ੀਨ ਨਾਲ ਵੀ ਲੱਗਿਆ ਹੋਇਆ, ਇੱਕ ਬੰਦਾ ਲੱਗਿਆ ਹੋਇਆ ਨਾਲ। ਮਸ਼ੀਨ ਵਾਲਾ ਕੰਮ ਲੋਟ ਜਿਹਾ ਨਹੀਂ ਆਉਂਦਾ ਬਾਈ। ਤੇ ਜੱਗਾ ਬਰਮਾ ਚੇਂਜ ਕਰਕੇ ਦੇਖਣ ਲੱਗਿਆ, ਉਹਦੇ ਨਾਲ ਦੇਖਦੇ ਹੁਣ ਫਰਕ ਪੈਂਦਾ। ਬਾਕੀ ਆਪਾਂ ਨੂੰ ਵਿਆਹ ਹੀ ਹੁਣ 2-3 ਦਿਨ, ਤਾਂ ਕਰਕੇ ਫਿਰ ਔਖਾ ਹੋ ਜਾਣਾ, ਨਹੀਂ ਤਾਂ ਆਪਾਂ ਨੇ ਆਪੇ ਲਾ ਦੇਣੇ ਤੇ ਬੂਟੇ 2 ਦਿਨ ਚ। ਤੇ ਹੁਣ 2 ਦਿਨ ਉੱਧਰ ਲੰਘ ਜਾਣੇ, ਫਿਰ ਵਿਆਹ ਕਰਕੇ ਫਿਰ ਬੂਟੇ ਲੇਟ ਹੋ ਜਾਣੇ। ਉਹ ਲੱਗੇ ਹੋਏ ਮਿੱਟੀ। ਕੰਮ ਬਹੁਤ ਸੋਹਣਾ ਕਰਦੇ ਸਾਰੇ, ਤਸੱਲੀ ਨਾਲ। ਪੋਰੀ ਵੀ ਜਮਾਂ ਹੀ ਛੋਟੀ ਛੋਟੀ, ਦੋ ਦੋ ਅੱਖਾਂ ਦੀ ਕਰੀ ਆ, ਤਿੰਨ ਤਿੰਨ ਦੀ। ਤੇ ਬਾਕੀ ਬੀਜ ਘਟ ਗਿਆ ਤਾਂ ਫਿਰ ਜੱਗੇ ਨੇ ਘੜਿਆ ਪਿਆ ਤਾ ਸਣੇ ਪੰਡਾਂ ਦੇ ਵੀ ਜੋਗ ਕੇ ਆਪਾਂ ਲੈ ਆਏ ਉਹਦੇ। ਤੇ ਫਿਰ ਵੀ ਇਹਨੂੰ ਮੈਂ ਕਹੀ ਗਿਆ ਵੀ ਦੋ ਪੰਡਾਂ ਬਹੁਤ ਆ, ਇਹ ਕਹਿੰਦਾ ਨਹੀਂ, ਘਟ ਜਾਣਾ, ਘਟ ਜਾਣਾ, ਚਾਰ ਪੰਡਾਂ ਲੈ ਆਏ। ਆਹ ਲਿਆਂਦੀਆਂ ਪਈਆਂ ਚਾਰ ਬੱਲੀਆਂ। ਤੇ ਹੁਣ ਚਲੋ ਘਰਾਂ ਹੀ ਟੋਕਾ ਟੂਕਾ ਕਰ ਦਾਂਗੇ ਹੁਣ। ਘਾਟ ਬਾਤ ਹੁਣ ਕਿਹੜਾ ਫੇਰ ਫੜਾ ਗਿਆ, ਉਹਨੇ ਲੱਦ ਲਿਆ ਟਰਾਲੇ ਪਰ ਦੂਆ ਤਾਂ ਜਿਹੜਾ ਵੱਧਦਾ ਤਾ। ਬਾਕੀ ਹੁਣ ਲੱਗੇ ਵੇ ਆ ਇਹ। ਤੇ ਆਹ ਖੁੰਝੇ ਆਪਾਂ ਰੈਂਪ ਬਈ ਛੱਡ ਲਿੱਤਾ ਹੁਣ। ਹੁਣ ਆਹ ਖੁੰਝੇ ਦੀਆਂ ਪੱਛੀਆਂ ਜਿਹੀਆਂ ਦੱਬ ਦਈਏ ਕੋਲੀ ਨਾਲ।
ਲਓ ਵੀ, ਬਾਕੀ ਆਪਣਾ ਕੰਮ ਸਾਰਾ ਨਿਬੜ ਗਿਆ ਤਾ, ਹੁਣ ਆਹ ਪੱਛੀਆਂ ਪਰ ਅੜ ਗਿਆ ਕੰਮ ਤੇ ਸਰੀਰ ਦੇ ਗਿਆ ਹੁਣ ਜਵਾਬ। ਬਾਕੀ ਉੱਧਰ ਜੱਗੇ ਨਾਲ ਟੋਏ ਕਢਵਾ ਕੇ ਆਂਦੇ ਆ ਸਾਰੇ, ਤੇ ਤਿੰਨ ਲਾਈਨਾਂ ਉਹਨੇ ਔਖੀਆਂ ਸੌਖੀਆਂ ਕੱਢੀਆਂ ਤੀਆਂ, ਬਾਕੀ ਫਿਰ ਨਾਲ ਦੀ ਨਾਲ ਹਿੰਮਤ ਮਾਰ ਗਿਆ ਸੀ ਦੋਹਾਂ ਨੇ ਬਰਮਾ ਚੇਂਜ ਕਰਕੇ। ਬਰਮਾ ਛੋਟਾ ਪਾਇਆ ਵਾ ਤਾ ਪਹਿਲਾਂ, ਉਹਦੇ ਨਾਲ ਲੋਟ ਨਹੀਂ ਆਉਂਦਾ ਤਾ, ਫਿਰ ਬੜਾ ਬਰਮਾ ਪਾ ਕੇ ਆਪਾਂ ਨੇ ਹਿੰਮਤ ਮਾਰਤੀ ਤੇ ਕੰਮ ਖਿੱਚਤਾ। ਤੇ ਬਾਕੀ ਬਈ ਹੁਣ ਵਿਆਹ ਦੀ ਤਿਆਰੀ ਕਰਨੀ ਆ, ਕੱਪੜੇ ਚੱਕ ਕੇ ਲਿਆਉਣੇ, ਸੂਟ ਕੁੜਤਾ ਪਜਾਮਾ ਦਿੱਤਾ ਹੋਇਆ ਸਵਾਉਣਾ, ਫਿਰ ਉੱਧਰ ਵੀ ਜਾਣਾ। ਬਾਕੀ ਹੀਰੇ ਨੂੰ ਵੀ ਦਾਣਾ ਪਾਣੀ ਪਾਉਣਾ, ਹੀਰੇ ਦਾ ਦਾਣਾ ਵੀ ਮੁੱਕਿਆ, ਉਹ ਦਾਣਾ ਵੀ ਲੈ ਕੇ ਆਉਣਾ। ਤੇ ਤਾਂ ਕਰਕੇ ਹੁਣ ਮੈਂ ਚੱਲਿਆ। ਫਿਰ ਆਹ ਰਹਿ ਗਿਆ ਜਿਹੜਾ ਕੰਮ, ਇਹ ਕੱਲ੍ਹ ਨੂੰ ਆਪਾਂ ਪੱਛੀਆਂ ਦੱਬ ਦੂੰਗੇ। ਨਾਲੇ ਕੱਲ੍ਹ ਨੂੰ ਫਿਰ ਜੱਗੇ ਨਾਲ ਬੂਟਿਆਂ ਦੀ ਤਬਾਈ ਕਰਾ ਦੂੰਗੇ। ਫਿਰ ਦੇਖ ਕੇ ਜੇ ਟਾਈਮ ਹੋਇਆ ਤਾਂ ਆਪਣੇ ਵੀ ਟੋਏ ਕੱਲ੍ਹ ਨੂੰ ਹੀ ਕੱਢ ਲੈਣੇ। ਬਾਕੀ ਠੀਕ ਆ ਜੀ, ਅੱਜ ਦਾ ਬਲੌਗ ਇੰਨਾ ਕੁ ਆ, ਮਿਲਦੇ ਕਿਸੇ ਹੋਰ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।